ਵੋਟਾਂ ਵੇਲੇ ਬੇਸ਼ੱਕ ਸਾਰੇ ਕੰਮ ਧੰਦੇ ਠੱਪ ਹੋ ਜਾਣ, ਸਾਰੇ ਸੀਜ਼ਨ ਆਫ ਹੋ ਜਾਣ, ਪਰ ਦੋਗਲੇ, ਕੌਲੀ ਚੱਟ, ਚੁਗਲਖੋਰ ਤੇ ਤਮਾਸ਼ਗੀਰ ਬੰਦਿਆਂ ਦਾ ਸੀਜ਼ਨ ਐਨ ਜ਼ੋਰਾਂ ਤੇ ਹੁੰਦਾ। ਜਿਵੇਂ ਬਾਰਾਂ ਸਾਲਾਂ ਤੋਂ ਆਂਹਦੇ ਹੁੰਦੇ ਨਾ ਰੂੜੀ ਦੀ ਸੁਣੀ ਜਾਂਦੀ ਹੈ, ਉਵੇਂ ਵੋਟਾਂ ਦੇ ਨੇੜੇ ਇਹਨਾਂ ਦੀ ਬੜੀ ਸੁਣੀ ਜਾਂਦੀ ਹੈ। ਇਹੋ ਜਿਹੇ ਚਾਰ ਪੰਜ ਬੰਦੇ ਹਰੇਕ ਪਿੰਡ 'ਚ ਹੁੰਦੇ ਆ। ਦਿਨੇ ਕਿਸੇ ਨਾਲ ਤੁਰੇ ਫਿਰਨਗੇ, ਰਾਤ ਨੂੰ ਕਿਸੇ ਕੋਲੇ ਬਹਿੰਦੇ ਆ, ਫੋਨ ਤੇ ਕਿਸੇ ਨਾਲ ਸੰਪਰਕ ਹੁੰਦਾ। ਪਤਾ ਸਾਰਿਆਂ ਨੂੰ ਹੀ ਹੁੰਦਾ ਕਿ ਇਹ ਦੋਗਲਾ, ਇਹ ਮੇਰੀ ਗੱਲ ਵੀ ਕਿਸੇ ਕੋਲੇ ਕਰਦਾ ਹੋਊ ਜੇ ਕਿਸੇ ਦੀ ਮੇਰੇ ਕੋਲੇ ਕਰਦਾ। ਪਰ ਲੋਕ ਇਹਨਾਂ ਦੀ ਕਦਰ ਤਾਂ ਕਰਦੇ ਆ ਕਿ ਇਹ ਭਲਾ ਕਿਸੇ ਤੋਂ ਜੁੱਤੀਆਂ ਖਾ ਲੇ, ਪਰ ਮੈਨੂੰ ਖਬਰ ਜ਼ਰੂਰ ਲਿਆ ਕੇ ਦੇਊਗਾ। ਪਤਾ ਸਾਰਿਆਂ ਨੂੰ ਹੀ ਹੁੰਦਾ ਕਿ ਇਹ ਉਂਗਲਾਂ ਲਾਉਣ ਵਾਲੇ ਆ, ਪਰ ਇਹੋ ਜਿਹੇ ਬੰਦਿਆਂ ਬਿਨਾਂ ਇਲੈਕਸ਼ਨ ਅਧੂਰਾ ਹੈ। ਜਿਵੇਂ ਢੋਲ ਵਾਲੇ ਬਿਨਾਂ ਮੇਲਾ ਨਹੀਂ ਨਾ ਚੰਗਾ ਲੱਗਦਾ, ਉਵੇਂ ਚੁਗਲਖੋਰ ਬਿਨਾਂ ਵੋਟਾਂ ਚੰਗੀਆਂ ਹੀ ਨਹੀਂ ਲੱਗਦੀਆਂ। ਇਸ ਕਰਕੇ ਮੇਰੀ ਬੇਨਤੀ ਹੈ, ਇਹੋ ਜਿਹੇ ਬੰਦਿਆਂ ਨੂੰ ਸਿਰਫ ਮਨੋਰੰਜਨ ਵਾਸਤੇ ਵਰਤਿਆ ਕਰੋ, ਇਹਨਾਂ ਦੀਆਂ ਗੱਲਾਂ ਤੇ ਅਮਲ ਨਾ ਕਰਿਆ ਕਰੋ।
ਬੰਦੇ ਚਾਰ ਪੰਜ ਖੱਚ ਪੱਕੇ ਹੁੰਦੇ ਹਰ ਪਿੰਡ 'ਚ।